ਵਣ ਵਿਭਾਗ ਵੱਲੋਂ ਰੁੱਖਾ ਤੇ ਵਿਭਾਗ ਦੀ ਲੱਕੜ ਦੇ ਵੱਡੇ ਅਲਾਟ ਪੰਡਾਰਾਂ ਦੀ ਦੇਖਰੇਖ ਲਈ ਆਪਣੇ ਹੀ ਮੈਕਮੇ ਦੇ ਅਫਸਰ ਸਾਈ ਤੇ ਪੂਰਾ ਪ੍ਰੋਸੈਸ ੁੱਟਿਆ ਹੁੰਦਾ ਪਰ ਮੈਕਮੇ ਵੱਲੋਂ ਲੈ ਨਾ ਰੁੱਖਾ ਤੇ ਲੱਕੜ ਦੇ ਵੱਡੇ ਪੰਡਾਰਾਂ ਦੀ ਰਾਖੀ ਲਈ ਤਾਇਨਾਤ ਕੀਤੇ ਗਏ ਜੇਕਰ ਅਧਿਕਾਰੀ ਹੀ ਬੇਈਮਾਨ ਹੋ ਜਾਣ ਫਿਰ ਇੱਥੇ ਉਲਟੀ ਬਾੜ ਖੇਤ ਕੋ ਖਾਏ ਵਾਲਾ ਟੋਟਕਾ ਆਪ ਮੁਹਾਰੇ ਮੋਹੋਂ ਨਿਕਲਦਾ ਹੈ ਪੰਜਾਬ ਰਾਜ ਬਨ ਵਿਕਾਸ ਨਿਗਮ ਦੇ ਇੱਕ ਅਧਿਕਾਰੀ ਤੇ ਟੋਟਕਾ ਉਸ ਵੇਲੇ ਪੂਰੀ ਤਰ੍ਹਾਂ ਫਿੱਟ ਹੁੰਦਾ ਨਜ਼ਰ ਆਇਆ ਜਦੋਂ ਕਰੀਬ 88 ਲੱਖ ਰੁਪਏ ਦੀ ਸਰਕਾਰੀ ਲੱਕੜ ਦਾ ਕਪੜਾ ਕਰਨ ਦੇ ਦੋਸ਼ਾਂ 'ਚ ਗੁਰਦਾਸਪੁਰ 'ਚ ਤਾਇਨਾਤ ਇੱਕ ਪ੍ਰੋਜੈਕਟ ਅਫਸਰ ਖਿਲਾਫ ਥਾੜਾ ਸਿਟੀ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਜਿਸ ਸੰਬੰਧੀ ਜਾਣਕਾਰੀ ਡੀਐਸਪੀ ਗੁਰਦਾਸਪੁਰ ਸਿਟੀ ਮੋਹਨ ਸਿੰਘ ਨੇ ਦੱਸਿਆ ਕਿ ਦੋਸੀ ਪਹਿਰਲਾ ਸਿੰਘ ਪੁੱਤਰ ਸਰਦਾਰ ਸਿੰਘ ਵਾਸੀ ਗਾਦੜੀਆਂ ਥਾਣਾ ਕੋਮਣਕਲਾ ਪੰਜਾਬ ਰਾਜਵਣ ਵਿਕਾਸ ਨਿਗਮ ਲਿਮਟਿਡ ਗੁਰਦਾਸਪੁਰ ਚ ਬਤਾਰ ਪ੍ਰੋਜੈਕਟ ਅਫਸਰ ਤਾਇਨਾਤ ਸੀ ਜਿਸ ਦੇ ਅਧਿਕਾਰ ਖੇਤਰ ਅੰਦਰ ਗੁਰਦਾਸਪੁਰ ਧਾਰੀਵਾਲ ਅਤੇ ਗੱਗੜਪਾਣਾ ਦੇ ਡਿਪੂ ਆਉਂਦੇ ਸਨ ਉੱਚ ਪਦਰੀ ਵਿਭਾਗੀ ਪਰਤਾਲ ਤੋਂ ਬਾਦ ਵਿਭਾਗ ਨਾਲ ਕੀਤੀ ਇਸ ਧੋਖਾਧੜੀ ਦੇ ਦੋਸ਼ਾਂ ਤਹਿਤ ਉਕਤ ਅਫਸਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਦੋਸ਼ੀ ਦੀ ਪਾਲੀ ਪੁਲਿਸ ਵੱਲੋਂ ਛਾਪੇ ਮਾਰੀ ਕੀਤੀ ਜਾ ਰਹੀ ਆ ਜਲਦੀ ਹੀ આરોપી ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਇਸ ਤਰ੍ਹਾਂ ਸੀ ਫੋਰੈਸਟ ਭਾਗ ਕੋਲੋਂ ਇੱਕ ਲੈਟਰ ਸੰਦੇ ਮੈਕਮਨ ਉਤਸਤਿ ਗਈ ਸੀ ਕਿ ਉਹਨਾਂ ਦੇ ਪ੍ਰੋਜੈਕਟ ਉਸ ਪ੍ਰਲਾਦ ਸਿੰਘ ਸਾਨੂੰ ਸਰਦਾਰ ਸਿੰਘ ਵਾਸੀ ਗਾਧੜੀਆਂ ਵੱਲੋਂ ਆਪਣੇ ਮੈਕਮਨ ਨਾਲ ਫੋਰੈਸਟ ਭਾਗ ਨਾਲ ਫੇਰਾ ਫੇਰੀ ਕੀਤੀ ਗਈ ਆ ਫੋਰੈਸਟ ਭਾਗ ਦੀ ਲੱਕੜੀ ਉਹਨੇ ਚੋਰੀ ਕਰਕੇ ਵੇਚ ਦਿੱਤੀ ਗਈ ਆ ਉਹਨਾਂ ਦੀ ਦਰਖਾਸਤ ਦੇ ਆਧਾਰ ਤੇ ਸਾਡੇ ਅਸਪੀਰਸ਼ਨ ਜੀ ਵੱਲੋਂ ਰੇਨਕੁਆਰੀ ਕੀਤੀ ਇਨਕੁਆਰੀ ਕਰਨ ਤੋਂ ਬਾਅਦ ਐਫਆਈਆਰ ਨੰਬਰ 54 ਮਿਤੀ ਇਹ ਤਾਂ 24 ਜੁਲਾਈ 30 ਤੰ 24 ਜੁਲਾਈ ਜਿਹੜੀ ਦਰਜ ਕੀਤੀ ਗਈ ਹੈ ਤੇ ਰੇਡ ਕਰਕੇ ਇਹਨੂੰ ਜਲਦੀ ਤੋਂ ਜਲਦੀ ਰੈਸਟ ਕੀਤਾ ਜਾਵੇਗਾ ਕੀ ਮਸਲਾ ਹੈ ਸਰਾਂ ਜੀ ਮਸਲਾ ਇਹਨਾਂ ਨੇ ਸਰਕਾਰੀ ਲੱਕੜ ਵੇਚ ਦਿੱਤੀ ਸੀ ਹਿਰਾਫਰੀ ਕਰਕੇ ਮੈ ਕੋਲ ਨਾਲ ਇਹ ਕਿੰਨੀ ਕੁ ਮਾਉਂਡ ਜਿਹੜੀ ਇਹ ਅਪਰੋਕਸੀਮੇਟਲੀ 99 ਲੱਖ ਦੇ ਕਰੀਬ ਹੈ ਠੀਕ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਵੀ ਇਨਵੈਸਟੀਗੇਸ਼ਨ ਵਿੱਚ ਤੱਥਣਗੇ ਉਹਨਾਂ ਦੇ ਆਧਾਰਤ ਬੰਦੀ ਕਰੇਗੀ ਤੁਮਲੇ ਹਣ ਵਾਸਤੇ ਰੇਡ ਕੀਤੇ ਜਾ ਰਹੇ ਜੀ ਤੇ ਜਲਦੀ ਜਲਦੀ ਨੂੰ ਅਰੈਸਟ ਕੀਤਾ ਜਾਵੇਗਾ ਅਰੈਸਟ ਕਰਕੇ ਕੋਰਟ ਸਪੇਸ਼ ਕੀਤਾ ਜਾਵੇਗਾ ਗੁਰਦਾਸਪੁਰ ਤੋਂ ਲक्की ਰਾਜਪੂਤ ਦੀ ਰਿਪੋਰਟ